ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਸਵਾਰਿਓ, ਚੱਪੜਚਿੜੀ ਦੇ ਮੈਦਾਨ ਜੰਗ ਦੇ ਵਿੱਚ ਮਾਝੇ ਵਾਲੇ ਸਿੱਖਾਂ ਦੀ ਕੀ ਭੂਮਿਕਾ ਸੀ, ਆਓ ਉਹਦੇ ਬਾਰੇ ਆਪਾਂ ਆਪ ਜੀ ਦੇ ਨਾਲ ਜਾਣਕਾਰੀਆਂ ਸਾਂਝੀਆਂ ਕਰੀਏ। ਗੁਰੂ ਸਵਾਰਿਓ, 10 ਮਈ 1710 ਨੂੰ ਮਾਝੇ ਵਾਲੇ ਸਿੰਘਾਂ ਤੇ ਮਲੇਰਕੋਟਲੇ ਵਾਲਿਆਂ ਵਿਚਕਾਰ ਕੀਰਤਪੁਰ ਵਿੱਚ ਘਮਸਾਨ ਦਾ ਯੁੱਧ, ਦਸਮ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਦੀਵੀਂ Guru ਥਾਪ ਕੇ ਜੋਤੀ ਜੋਤ ਸਮਾ ਗਏ। ਪਰ ਜੋਤੀ ਜੋਤ ਸਮਾਉਣ ਤੋਂ ਪਹਿਲਾਂ Guru ਸਾਹਿਬ ਸਿੱਖ ਕੌਮ ਨੂੰ ਮੁੜ ਜਥੇਬੰਦ ਕਰਨ ਦੀ ਕਮਾਨ ਬਾਬਾ ਬੰਦਾ ਸਿੰਘ ਬਹਾਦਰ ਨੂੰ ਸੌਂਪ ਗਏ। ਬੈਰਾਗੀ ਮਾਧੋ ਦਾਸ ਤੋਂ ਬੰਦਾ ਸਿੰਘ ਬਣੇ ਉਹ ਮਹਾਨ ਜਰਨੈਲ ਨੇ Guru ਜੀ ਦਾ ਥਾਪੜਾ ਲੈ ਕੇ ਪੰਜਾਬ ਵਿੱਚ ਸਿੱਖਾਂ ਨੂੰ ਜਥੇਬੰਦ ਕਰਨ ਦਾ ਚੁਣੌਤੀਪੂਰਨ ਕਾਰਜ ਆਰੰਭਿਆ, ਜਿਸ ਦੇ ਵਿੱਚ ਉਹਨਾਂ ਨੇ ਸਫਲਤਾ ਹਾਸਲ ਕੀਤੀ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ Guru Gobind Singh Sahib ji Hazur Sahib ਤੋਂ ਬੰਦਾ ਸਿੰਘ ਬਹਾਦਰ ਨੂੰ ਭੇਜਣ ਸਮੇਂ ਆਪਣੇ ਭੱਥੇ ਵਿੱਚੋਂ 5 ਤੀਰ, ਇੱਕ ਨਗਾਰਾ ਤੇ 5 ਪਿਆਰੇ ਭਾਈ ਵਿਨੋਦ ਸਿੰਘ, ਭਾਈ ਕਾਹਨ ਸਿੰਘ, ਭਾਈ ਦਇਆ ਸਿੰਘ, ਭਾਈ ਬਾਜ ਸਿੰਘ ਤੇ ਭਾਈ ਰਣ ਸਿੰਘ ਭੇਜੇ। ਇਹਨਾਂ ਤੋਂ ਇਲਾਵਾ 20 ਸਿੰਘ ਹੋਰ ਵੀ ਤਿਆਰ ਬਰ ਤਿਆਰ ਬੰਦਾ ਸਿੰਘ ਦੇ ਨਾਲ ਭੇਜੇ। ਖਾਲਸੇ ਦਾ ਜਥੇਦਾਰ ਬਣਾ ਕੇ ਬੰਦਾ ਸਿੰਘ ਬਹਾਦਰ ਉਰਫ ਗੁਰਬਖਸ਼ ਸਿੰਘ ਨੂੰ ਪੰਜਾਬ ਵਾਲੇ ਸਿੱਖਾਂ ਦੇ ਨਾਮ ਹੁਕਮਨਾਮੇ ਲਿਖ ਲਿਖ ਕੇ ਭੇਜੇ। ਬੰਦੇ ਨੇ ਬਿਨਾਂ ਦੇਰੀ ਕੀਤਿਆਂ ਹੁਕਮਨਾਮੇ ਪੰਜਾਬ ਦੇ ਸਿੰਘਾਂ ਨੂੰ ਭੇਜਤੇ। ਮੈਨੂੰ ਆਣ ਕੇ ਦਿੱਲੀ ਕੋਲ ਸ਼ਹਿਰੀ ਖੰਡੇ ਕਸਬੇ ਵਿੱਚ ਮਿਲੋ, ਪਰ ਮਾਝੇ ਵਾਲੇ ਸਿੰਘਾਂ ਨੂੰ ਕੀਰਤਪੁਰ ਸਾਹਿਬ ਪਹੁੰਚ ਕੇ ਉਡੀਕ ਕਰਨ ਲਈ ਕਿਹਾ। ਸਹੀ ਸਮਾਂ ਵੇਖ ਸਾਰੇ ਇਕੱਠੇ ਹੋ ਜਾਵਾਂਗੇ, ਕਿਉਂਕਿ ਸੂਬਿਆਂ ਕੋਲ ਤਾਕਤ ਬਹੁਤ ਸੀ। ਸਿੰਘ ਨੀਤੀ ਨਾਲ ਚੱਲਦੇ ਸਨ। ਪਹਿਲਾਂ ਮਾਲਵੇ ਦੇ ਸਿੰਘ ਬੰਦੇ ਨੂੰ ਜਾ ਸ਼ੇਰੀ ਖੰਡੀ ਮਿਲੇ, ਕਿਉਂਕਿ ਮਾਲਵਾ ਦੇਸ਼ ਸ਼ੇਰੀ ਖੰਡੇ ਦੇ ਨਜ਼ਦੀਕ ਸੀ, ਪਰ ਮਾਝੇ ਵਾਲਿਆਂ ਨੂੰ ਤਾਂ ਕਈ ਸੂਬਿਆਂ ਦੇ ਸਿਰ ਭੰਨ ਕੇ ਪਹੁੰਚਣਾ ਪੈਣਾ ਸੀ। ਬਾਬਾ ਦੀਪ ਸਿੰਘ ਤੇ ਸਾਰੇ ਮਾਝੇ ਦੇ ਸਰਦਾਰਾਂ ਨੂੰ ਜਦ ਚਿੱਠੇ ਮਿਲੇ, ਖੁਸ਼ੀਆਂ ਦੇ ਜੈਕਾਰੇ ਛੱਡ ਮਰਜੀਵੜਿਆਂ ਦੀ ਖੁਸ਼ੀ ਦਾ ਕੋਈ ਅੰਤ ਨਹੀਂ ਰਿਹਾ। ਉਸੇ ਵੇਲੇ ਤਿਆਰੇ ਕਰ ਦਿੱਤੇ ਤੇ ਜੋ ਮਿਲਿਆ ਲੈ ਪਹਾੜੀ ਰਸਤੇ ਵੱਲ ਦੀ ਖਾਲਸਾ ਕੀਰਤਪੁਰ ਸਾਹਿਬ ਜਾ ਪਹੁੰਚੇ। ਇੱਥੇ ਸ਼ਗਨ ਛਕਾਉਣ ਦੀ ਸੇਵਾ ਅੰਮ੍ਰਿਤਸਰ ਦੇ ਇੱਕ ਖੱਤਰੀ ਨੇ ਕੀਤੀ। ਜਦ ਸੂਹੀਏ ਨੇ ਜਾ ਕੇ ਸੂਬੇ ਸਰਹੰਦ ਵਜ਼ੀਰ ਖਾਨ ਨੂੰ ਦੱਸਿਆ, ਉਸ ਨੇ ਉਸੇ ਵੇਲੇ ਮਲੇਰਕੋਟਲੇ ਵਾਲੇ ਸ਼ੇਰ ਖਾਨ ਤੇ ਉਸਦੇ ਤਿੰਨ ਭਰਾ, ਜਿਨ੍ਹਾਂ ਵਿੱਚੋਂ ਇੱਕ ਖਵਾਜਾ, ਖਵਾਜਾ ਮਰਦੂਦ ਜਿਹਨੂੰ ਸਤਿਗੁਰੂ ਨੇ ਕਿਹਾ, ਚਮਕੌਰ ਦੇ ਜੰਗ ਵਿੱਚ ਕੰਧ ਓਹਲੇ ਹੋ ਕੇ ਬਚਿਆ ਸੀ। ਉਹ ਮਰਦੂਦ ਮਤਲਬ ਡਰਪੋਕ, ਕਾਇਰ, ਬੁਜ਼ਦਿਲ, ਹੱਲਾ ਬੋਲ ਮਾਝੇ ਵਾਲੇ ਸਿੰਘਾਂ ਨੂੰ ਖਤਮ ਕਰਨ ਦੇ ਹੁਕਮ ਦਿੱਤੇ। ਉਧਰੋਂ ਬੰਦੇ ਦਾ ਸੁਨੇਹਾ ਆ ਗਿਆ ਕਿ ਸਾਨੂੰ ਚੱਪੜ ਚਿੜੀ ਵਿੱਚ ਆ ਕੇ ਮਿਲੋ। ਹਾਲੇ ਤਿਆਰੀ ਕੀਤੀ ਜਾ ਰਹੀ ਸੀ। ਮਲੇਰਕੋਟਲੇ ਵਾਲੇ ਪਠਾਣਾਂ ਨੇ ਤੋਪ, ਸਲਖਾਂ ਤੇ ਤੀਰਾਂ ਨਾਲ ਹੱਲਾ ਬੋਲ ਦਿੱਤਾ। ਸਿੰਘਾਂ ਨੇ ਵੀ ਕਲਗੀਧਰ ਨੂੰ ਯਾਦ ਕਰਕੇ ਆਪਾ ਸ਼ਹੀਦ ਹੋਣ ਲਈ ਆ ਗਏ। ਚਲੋ ਸਰਹੰਦ ਨਹੀਂ, ਇੱਥੇ ਹੀ ਸਹੀ, ਕੁਝ ਪਲਾਂ ਲਈ ਡੋਲ੍ਹਵੀਂ ਲੜਾਈ ਸ਼ੁਰੂ ਹੋ ਗਈ। ਇਸ ਘਮਸਾਨ ਦੇ ਜੰਗ ਵਿੱਚ ਬੜੇ ਸਿੰਘ ਲੇਖੇ ਲੱਗ ਗਏ। ਅਖੀਰ ਬਾਬਾ ਦੀਪ ਸਿੰਘ ਦੇ ਹੱਥੋਂ ਸ਼ੇਰ ਖਾਨ ਦੇ ਦੋ ਮਤਰੇਏ ਭਰਾ ਮਾਰੇ ਗਏ। ਨਾਲ ਹੀ ਨੋਹਰ ਸਿੰਘ ਦੀ ਗੋਲੀ ਨਾਲ ਖਵਾਜਾ ਮਰਦੂਦ ਸਦਾ ਲਈ ਧਰਤੀ ਤੇ ਸੌਂ ਗਏ। ਸ਼ੇਰ ਖਾਨ ਖੁਦ ਆਇਆ ਮੈਦਾਨ ਵਿੱਚ, ਪਰ ਸਿੰਘਾਂ ਉਸ ਨੂੰ ਵੀ ਤੇਗਾ ਮਾਰ ਬਾਂਹ ਵੱਢ ਦਿੱਤੀ। ਮਾਰਿਆ ਨਹੀਂ, ਕਿਉਂਕਿ ਗੁਰੂ ਦਾ ਹੁਕਮ ਸੀ, ਇਹਨਾਂ ਦੀ ਜੜ੍ਹ ਨਹੀਂ ਪੁੱਟਣੀ। ਸ਼ੇਰ ਖਾਨ ਆਪਣੇ ਤਿੰਨ ਭਰਾਵਾਂ ਦੀਆਂ ਲਾਸ਼ਾਂ ਲੈ ਕੇ ਭੱਜ ਗਿਆ। ਜਦ ਵਜ਼ੀਰ ਖਾਨ ਨੂੰ ਇਸ ਬਾਰੇ ਪਤਾ ਲੱਗਾ, ਡਹਿਲ ਗਿਆ। ਖਵਾਜਾ ਮਰਦੂਦ ਵਰਗੇ ਯੋਧੇ ਮਾਰ ਕੇ ਹੁਣ ਮੇਰਾ ਲਿਹਾਜ਼ ਨਹੀਂ ਕਰਨਗੇ। ਖਾਲਸਾ ਜੈਕਾਰੇ ਛੱਡਦਾ ਹੋਇਆ ਚੱਪੜ ਚਿੜੀ ਦੇ ਮੈਦਾਨ ਦੇ ਵਿੱਚ ਜਾ ਪਹੁੰਚਿਆ, ਜਿੱਥੇ ਖਾਲਸੇ ਨੂੰ ਬਾਕੀ ਸੂਰਮਿਆਂ ਦੇ ਨਾਲ ਮੇਲ ਮਿਲਾਪ ਹਾਸਲ ਹੋ ਗਿਆ। ਇੱਥੇ ਆ ਕੇ ਫੌਜਾਂ ਉਧਰੋਂ ਉਧਰੀ ਡਟ ਗਈਆਂ।
ਉਧਰੋਂ ਵਜੀਦ ਖਾਨ ਨੇ ਵੀ ਆਪਣੀ ਪੂਰੀ ਤਿਆਰੀ ਕਰ ਲਈ ਔਰ ਦੂਜੇ ਬੰਨੇ ਖਾਲਸਾਈ ਫੌਜਾਂ ਕਿਹੜੀਆਂ ਘੱਟ ਸਨ, ਉਹਨਾਂ ਨੇ ਪੰਜ ਮੋਰਚੇ ਬਣਾ ਕੇ ਪੰਜਾਂ ਸਿੰਘਾਂ ਨੂੰ ਕਮਾਂਡ ਦੇ ਦਿੱਤੀ। ਔਰ ਪਿਆਰਿਓ, ਇਸ ਜਗ੍ਹਾ ਦੇ ਉੱਤੇ ਆਪ ਜੀ ਨੂੰ ਪਤਾ ਹੈ ਕਿ ਕਿਸ ਤਰੀਕੇ ਦੇ ਨਾਲ ਖੰਡਾ ਖੜਕਾਉਂਦਿਆਂ ਹੋਇਆਂ ਬੰਦਾ ਸਿੰਘ ਬਹਾਦਰ ਉਰਫ ਗੁਰਬਖਸ਼ ਸਿੰਘ ਜੀ ਨੇ ਸਰਹੰਦ ਦੇ ਨਵਾਬ ਨੂੰ ਮਾਰਿਆ, ਸਰਹੰਦ ਫਤਿਹ ਕੀਤਾ, ਸਮਾਣਾ ਫਤਿਹ ਕੀਤਾ, ਸਢੌਰਾ ਫਤਿਹ ਕੀਤਾ। ਚਲਦਿਆਂ ਚਲਦਿਆਂ ਇੱਥੋਂ ਆਪ ਜੀ ਨੇ ਸਿੱਕਾ ਵੀ ਕਾਇਮ ਕੀਤਾ ਤੇ ਪਹਿਲਾ ਸਿੱਖ ਕੌਮ ਦਾ ਮਹਾਰਾਜਾ ਹੋਇਆ ਜਿਸ ਨੇ ਕਿਸਾਨਾਂ ਨੂੰ ਜ਼ਮੀਨਾਂ ਲੈ ਕੇ ਦਿੱਤੀਆਂ। ਇਹ ਸਾਰਾ ਕੁਝ ਕਰਨ ਤੋਂ ਉਪਰੰਤ ਬੰਦਾ ਸਿੰਘ ਬਹਾਦਰ ਗੁਰਦਾਸ ਨਗਰ ਦੀ ਗਲੀ ਕੱਚੀ ਹਵੇਲੀ ਵਿੱਚ ਚਲੇ ਗਏ ਔਰ ਇੱਥੇ ਜਾਣ ਤੋਂ ਉਪਰੰਤ ਮੁਗਲ ਹਕੂਮਤ ਇਹਨਾਂ ਦੇ ਨਾਲ ਜੋ ਪਹਾੜੀ ਰਾਜੇ ਸਨ ਰਲ ਕੇ ਚਾਰ ਚੁਫੇਰੇ ਤੋਂ ਘੇਰਾ ਘੱਤ ਲਿਆ ਔਰ ਘੱਟੋ ਘੱਟ 8 ਮਹੀਨੇ ਕਰੜੇ ਘੇਰੇ ਤੋਂ ਬਾਅਦ 7 ਦਸੰਬਰ 1715 ਨੂੰ ਬੰਦਾ ਸਿੰਘ ਬਹਾਦਰ ਨੂੰ ਭੁੱਖੇ ਤਿਹਾਏ ਨੂੰ 750 ਸਾਥੀਆਂ ਸਮੇਤ ਗ੍ਰਿਫਤਾਰ ਕਰਕੇ ਲਾਹੌਰ ਲਿਜਾਇਆ ਗਿਆ। ਲਾਹੌਰ ਦੇ ਗਵਰਨਰ ਅਬਦੁਲ ਸਮਦ ਖਾਨ ਦਾ ਪੁੱਤਰ ਜ਼ਕਰੀਆ ਖਾਨ 740 ਬੰਦੀਆਂ ਤੇ ਸੈਂਕੜੇ ਸਿੱਖਾਂ ਦੇ ਸਿਰ ਵੱਢ ਕੇ ਗੱਦਿਆਂ ਤੇ ਲੱਦ ਕੇ ਦਿੱਲੀ ਵੱਲ ਨੂੰ ਚੱਲ ਪਿਆ। ਇਸ ਦੀ ਕਹਾਣੀ ਵੀ ਆਪ ਜੀ ਨਾਲ ਸਾਂਝੀ ਕਰਨੀ ਪੈਂਦੀ ਹੈ ਕਿ ਘੱਟੋ ਘੱਟ 7 ਮਹੀਨੇ ਦਾ ਘੇਰਾ ਹੋਵੇ ਤੇ 700 ਸਿੱਖ ਹੀ ਇਹਨਾਂ ਦੇ ਕਾਬੂ ਆਵੇ। ਇਹਨਾਂ ਨੇ ਵਿਉਂਤਬੰਦੀ ਕੀਤੀ, ਕਿਉਂ ਨਾ ਇਹਨਾਂ ਨੂੰ ਗ੍ਰਿਫਤਾਰ ਕਰਕੇ ਦਿੱਲੀ ਲਿਜਾਣ ਦੀ ਬਜਾਏ ਲਾਹੌਰ ਲਿਜਾਇਆ ਜਾਵੇ। ਰਸਤੇ ਦੇ ਵਿੱਚ ਜਿੰਨੇ ਸਿੱਖ ਮਿਲਣ, ਕਿਸੇ ਦਾ ਸਿਰ ਕਲਮ ਕੀਤਾ ਜਾਵੇ, ਕਿਸੇ ਨੂੰ ਕਤਲ ਕੀਤਾ ਜਾਵੇ, ਗਿਣਤੀ ਨੂੰ ਵਧਾਇਆ ਜਾਵੇ। ਤੇ ਪਿਆਰਿਓ, ਲਾਹੌਰ ਤੱਕ ਪਹੁੰਚਦਿਆਂ ਪਹੁੰਚਦਿਆਂ ਗੱਡਿਆਂ ਦੇ ਗੱਡੇ ਧੜਾਂ ਦੇ ਨਾਲ ਭਰ ਲਏ, ਸਿਰਾਂ ਦੇ ਨਾਲ ਭਰ ਲਏ। ਮੁਗਲ ਫੌਜ ਨੇ ਨੇਜਿਆਂ ਦੇ ਉੱਤੇ ਸਿਰ ਟੰਗ ਲਏ ਔਰ ਲਾਹੌਰ ਤੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਲੋਹੇ ਦੀਆਂ ਜੰਜੀਰਾਂ ਵਿੱਚ ਜਕੜ ਕੇ ਪਿੰਜਰੇ ਵਿੱਚ ਬੰਦ ਕਰਕੇ ਹਾਥੀ ਤੇ ਬਿਠਾਇਆ ਗਿਆ। ਹਾਸੋ ਹੀਣੇ ਕੱਪੜੇ ਪਵਾਏ ਗਏ, ਸਿਰ ਦੇ ਉੱਤੇ ਟੋਪੀ ਪਾ ਦਿੱਤੀ, ਵੇਖਣ ਵਾਲਿਆਂ ਨੂੰ ਹਾਸੇ ਦਾ ਪਾਤਰ ਬਣਾ ਦਿੱਤਾ ਕਿ ਮਨੋਬਲ ਬੰਦਾ ਸਿੰਘ ਬਹਾਦਰ ਦਾ ਕਿਸੇ ਤਰੀਕੇ ਡੇਗਿਆ ਜਾਵੇ। ਇਵੇਂ ਹੀ ਬਾਕੀ ਕੈਦੀ ਜੰਜੀਰਾਂ ਨਾਲ ਬੰਨ੍ਹ ਕੇ ਇੱਕ ਦੂਜੇ ਵੱਲ ਪਿੱਠ ਕਰਕੇ ਦੋ ਦੋ ਦੀ ਗਿਣਤੀ ਵਿੱਚ ਬਿਠਾ, ਊਠਾਂ ਤੇ ਬਿਠਾ ਤੇ ਉਹਨਾਂ ਨੂੰ ਵੀ ਭੇਡਾਂ ਦੀਆਂ ਖੱਲਾਂ ਦੇ ਕੋਟ ਪਹਿਨਾ ਦਿੱਤੇ ਗਏ, ਰੰਗ ਬਰੰਗੀਆਂ ਟੋਪੀਆਂ ਦੇ ਦਿੱਤੀਆਂ। 29 ਫਰਵਰੀ 1716 ਨੂੰ ਵੱਡੇ ਜਲੂਸ ਦੀ ਸ਼ਕਲ ਦੇ ਵਿੱਚ ਦਿੱਲੀ ਲਾਲ ਕਿਲ੍ਹੇ ਕੋਲੋਂ ਲੰਘਾਏ ਗਏ। ਲੱਖਾਂ ਮਰਦ ਔਰਤਾਂ ਇਹ ਤਮਾਸ਼ਾ ਦੇਖਣ ਲਈ ਕਤਾਰਾਂ ਵਿੱਚ ਖੜ੍ਹੇ ਸਨ। ਬਹੁਤ ਸਾਰੇ ਮੁਸਲਮਾਨ, ਈਸਾਈ, ਸਾਰੀ ਦੁਨੀਆ ਇੱਥੇ ਖੜ੍ਹੀ ਸੀ। ਇੱਕ ਇਤਿਹਾਸਕਾਰ ਲਿਖਦਾ ਹੈ, ਕਿਸੇ ਵੀ ਬੰਦੀ ਸਿੰਘ ਨੂੰ ਉਦਾਸ ਨਹੀਂ ਦੇਖਿਆ। ਸ਼ਬਦ ਗਾਉਂਦੇ ਪੂਰੇ ਜਾਹੋ ਜਲਾਲ ਦੇ ਵਿੱਚ ਜਾ ਰਹੇ ਸੀ। ਇਹਨਾਂ ਅਣਖੀਲੇ ਯੋਧਿਆਂ ਦੀ ਸ਼ਾਨ ਨਿਰਾਲੀ ਸੀ। ਦਿੱਲੀ ਲਿਜਾ ਕੇ ਹਰ ਰੋਜ਼ 100-100 ਦੀ ਗਿਣਤੀ ਵਿੱਚ ਆਮ ਲੋਕਾਂ ਦੇ ਸਾਹਮਣੇ ਸਿੱਖਾਂ ਨੂੰ ਕਤਲ ਕੀਤਾ ਜਾਂਦਾ। ਕਤਲੇਆਮ ਘੱਟੋ ਘੱਟ ਇੱਕ ਹਫ਼ਤਾ ਚੱਲਦਾ ਰਿਹਾ। ਕਤਲ ਕਰਨ ਤੋਂ ਪਹਿਲਾਂ ਹਰੇਕ ਨੂੰ ਪੁੱਛਿਆ ਜਾਂਦਾ, ਜੇ ਇਸਲਾਮ ਧਾਰਨ ਕਰ ਲਵੇਂ, ਜਾਨ ਬਚ ਸਕਦੀ ਹੈ। ਪਰ ਕਿਸੇ ਇੱਕ ਵੀ ਸਿੱਖ ਨੇ ਧਰਮ ਨਹੀਂ ਬਦਲਿਆ। ਇਸ ਦੌਰਾਨ ਅਜਨਾਲੇ ਦਾ ਇੱਕ ਸਿੱਖ ਨੌਜਵਾਨ ਭੀਮ ਸਿੰਘ, ਜੋ ਅਜੇ ਨਵਾਂ ਵਿਆਹਿਆ ਸੀ, ਜਦੋਂ ਉਸ ਨੂੰ ਜਲਾਦਾਂ ਨੇ ਕਹਿ ਕੇ ਕਤਲ ਕੀਤੇ ਜਾਣ ਵਾਲੇ ਸਿੰਘਾਂ ਦੀ ਕਤਾਰ ਤੋਂ ਬਾਹਰ ਕੱਢ ਦਿੱਤਾ, ਉਹਦੀ ਮਾਂ ਦਿੱਲੀ ਬਾਦਸ਼ਾਹ ਫਰੁਖਸ਼ੀਅਰ ਕੋਲ ਪਹੁੰਚ ਗਈ। ਉਹਦਾ ਪੁੱਤਰ ਸਿੱਖ ਨਹੀਂ, ਉਹ ਭੁਲੇਖੇ ਨਾਲ ਫੜਿਆ ਗਿਆ। ਸੁਣ ਕੇ ਭੀਮ ਸਿੰਘ ਕਹਿਣ ਲੱਗਾ, ਇਹ ਮੇਰੀ ਮਾਂ ਹੀ ਨਹੀਂ ਹੋ ਸਕਦੀ, ਮੈਂ ਸਿੱਖ ਹਾਂ, ਮੈਨੂੰ ਛੇਤੀ ਸ਼ਹੀਦ ਕਰੋ। ਮੇਰੇ ਪਿੱਛੇ ਖੜ੍ਹੇ ਸਿੰਘ ਮੇਰੇ ਤੋਂ ਪਹਿਲਾਂ ਸ਼ਹੀਦ ਹੋ ਕੇ ਦਸ਼ਮ ਪਿਤਾ ਦੀ ਗੋਦ ਵਿੱਚ ਬੈਠ ਚੱਲੇ ਨੇ। ਆਖਰ 9 ਜੂਨ 1716 ਨੂੰ ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕਰਨ ਦਾ ਫੈਸਲਾ ਲਿਆ। ਬੰਦਾ ਸਿੰਘ ਨੂੰ ਪੁੱਛਿਆ ਗਿਆ, ਇਸਲਾਮ ਕਬੂਲ ਕਰਨਾ ਹੈ ਕਿ ਮੌਤ? ਬੰਦਾ ਸਿੰਘ ਨੇ ਕਿਹਾ, ਮੌਤ। ਉਹਦਾ 4 ਸਾਲ ਦਾ ਪੁੱਤਰ ਅਜੇ ਸਿੰਘ ਉਹਦੀ ਗੋਦ ਵਿੱਚ ਬਿਠਾਇਆ ਗਿਆ। ਬੰਦਾ ਸਿੰਘ ਦੇ ਹੱਥ ਵਿੱਚ ਛੁਰਾ ਫੜਾ ਕੇ ਹੁਕਮ ਦਿੱਤਾ, ਆਪਣੇ ਪੁੱਤਰ ਨੂੰ ਕਤਲ ਕਰ। ਬੰਦਾ ਸਿੰਘ ਨੇ ਅਜਿਹਾ ਕਰਨ ਤੋਂ ਨਾਂਹ ਕਰ ਦਿੱਤੀ। ਫਿਰ ਬਾਬਾ ਬੰਦਾ ਸਿੰਘ ਬਹਾਦਰ ਦੇ ਸਾਹਮਣੇ ਜਲਾਦ ਨੇ ਉਸ ਦੇ ਪੁੱਤਰ ਅਜੇ ਸਿੰਘ ਦੀ ਛਾਤੀ ਵਿੱਚ ਛੁਰਾ ਮਾਰ ਕੇ ਉਹਦਾ ਤੜਫਦਾ ਦਿਲ ਕੱਢ ਕੇ ਬੰਦਾ ਸਿੰਘ ਦੇ ਮੂੰਹ ਵਿੱਚ ਤੁੰਨਣ ਦਾ ਯਤਨ ਕੀਤਾ।
ਬੰਦਾ ਸਿੰਘ ਦੇ ਸਿਰ ਦੇ ਕੇਸ ਉੱਪਰ ਨੂੰ ਪਿੰਜਰੇ ਨਾਲ ਬੰਨ੍ਹ ਕੇ ਉਹਦਾ ਮਾਸ ਜਮੂਰਾਂ ਨਾਲ ਤੋੜਿਆ ਗਿਆ। ਗਰਮ ਸਲਾਖਾਂ ਖੁਭੋਈਆਂ ਗਈਆਂ। ਐਨ ਅਡੋਲ ਸ਼ਾਂਤ ਚਿੱਤ ਖੜ੍ਹਾ ਰਿਹਾ। ਪਿੰਜਰੇ ਦੇ ਵਿੱਚੋਂ ਕੱਢ ਕੇ ਫਿਰ ਤਸੀਹਿਆਂ ਦਾ ਦੌਰ ਸ਼ੁਰੂ ਹੋਇਆ। ਪਹਿਲਾਂ ਇੱਕ ਬਾਂਹ ਵੱਢੀ ਗਈ, ਫਿਰ ਦੂਜੀ ਬਾਂਹ ਵੱਢੀ ਗਈ, ਫਿਰ ਦੋਵੇਂ ਲੱਤਾਂ ਗੋਡਿਆਂ ਤੋਂ ਵਾਰੀ-ਵਾਰੀ, ਫਿਰ ਸੱਜੀ ਅੱਖ ਕੱਢੀ ਗਈ, ਫਿਰ ਖੱਬੀ ਅੱਖ ਕੱਢੀ ਗਈ। ਇਸ ਤਰੀਕੇ ਦੇ ਨਾਲ ਜਦੋਂ ਖੂਨ ਦਾ ਵਹਾਅ ਜ਼ਿਆਦਾ ਵਗ ਗਿਆ, ਫਿਰ ਬੰਦਾ ਸਿੰਘ ਬਹਾਦਰ ਦਾ ਸਿਰ ਕਲਮ ਕਰ ਦਿੱਤਾ, ਸ਼ਹੀਦ ਕਰ ਦਿੱਤਾ। ਫਿਰ ਉਹਦੇ ਸਾਰੇ ਜਿਸਮ ਦੀ ਬੋਟੀ ਬੋਟੀ ਕਰਕੇ ਕਾਵਾਂ ਕੁੱਤਿਆਂ ਦੇ ਅੱਗੇ ਖਿਲਾਰ ਦਿੱਤੀ। ਪਰ ਅਸ਼ਕੇ ਜਾਈਏ ਸ਼ਹੀਦ ਦੇ ਮਾਸ ਦੇ ਵੀ ਪਿਆਰਿਓ, ਕਾਵਾਂ ਕੁੱਤਿਆਂ ਨੇ ਵੀ ਮੂੰਹ ਤੱਕ ਨਹੀਂ ਲਾਇਆ। ਬਾਕੀ ਦੇ ਸਾਥੀਆਂ ਨੂੰ ਇਸੇ ਢੰਗ ਨਾਲ ਕਤਲ ਕੀਤਾ ਗਿਆ। ਇਹ ਦ੍ਰਿਸ਼ ਚਾਹੇ ਮੁਸਲਮਾਨ, ਚਾਹੇ ਹਿੰਦੂ ਜਾਂ ਈਸਾਈ, ਸਭਨਾਂ ਨੇ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਨੂੰ ਗੈਬੀ ਵਰਤਾਰਾ ਮੰਨਿਆ। ਇਹ ਕੋਈ ਆਮ ਗੱਲ ਨਹੀਂ ਸੀ। ਸੋ ਪਿਆਰਿਓ, ਇਸ ਤਰੀਕੇ ਦੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ ਗਿਆ। ਇਹਨਾਂ ਦੇ ਨਾਲ ਹੀ ਭਾਈ ਬਾਜ ਸਿੰਘ ਸੀ। ਭਾਈ ਬਾਜ ਸਿੰਘ ਦਾ ਬੜਾ ਉੱਚਾ ਰੁਤਬਾ ਸੀ ਪਿਆਰਿਓ। ਭਾਈ ਬਾਜ ਸਿੰਘ ਦੀ ਬੜੀ ਧਾਕ ਸੀ। ਉਸ ਵੇਲੇ ਦਾ ਹਾਕਮ ਉਸ ਨੂੰ ਕਹਿੰਦਾ ਕਿ ਸੁਣਿਆ ਬਾਦਸ਼ਾਹ, ਤੇਰੇ ਵਿੱਚ ਬੜੀ ਵੱਡੀ ਕਰਾਮਾਤ ਹੈ, ਸਾਨੂੰ ਵੀ ਵਿਖਾ ਦੇ। ਕਹਿੰਦਾ, ਸੰਗਲਾਂ ਦੇ ਨਾਲ ਬੰਨ੍ਹ ਕੇ ਬੈਠੇ ਹੋ, ਕਰਾਮਾਤ ਇਸ ਤਰ੍ਹਾਂ ਭਾਲਦੇ ਹੋ, ਕਿਤੇ ਹੱਥ ਤਾਂ ਖੋਲ੍ਹ ਕੇ ਵੇਖੋ। ਹੰਕਾਰ ਵਿੱਚ ਬਾਦਸ਼ਾਹ ਆ ਗਿਆ, ਕਹਿਣ ਲੱਗਾ, ਖੋਲ੍ਹੋ ਹੱਥ ਪੈਰ। ਪਹਿਲਾਂ ਪੈਰ ਖੋਲ੍ਹੇ ਗਏ, ਫਿਰ ਹੱਥ ਖੋਲ੍ਹੇ ਗਏ, ਔਰ ਜਿਹੜੇ ਮੁਗਲ ਸਿਪਾਹੀ ਹੱਥ ਪੈਰ ਖੋਲ੍ਹਦੇ ਸੀ, ਇਤਨੀ ਫੁਰਤੀ ਦੇ ਨਾਲ ਭਾਈ ਬਾਜ ਸਿੰਘ ਨੇ ਹੱਥ ਖੋਲ੍ਹਣ ਵਾਲੇ ਦੀ ਤਲਵਾਰ ਖਿੱਚੀ ਤੇ 15-20 ਮੁਗਲ ਸਿਪਾਹੀ ਝਟਕਾ ਕੇ ਔਹ ਦੇ ਔਹ ਮਾਰੇ। ਬਾਦਸ਼ਾਹ ਨੂੰ ਭੱਜਣ ਨੂੰ ਰਾਹ ਨਾ ਲੱਭੇ। ਅਖੀਰ ਇਕੱਠੇ ਹੋ ਕੇ ਗਰੁੱਪ ਉਹਨੂੰ ਪਿਆ ਔਰ ਬਾਜ ਸਿੰਘ ਨੂੰ ਵੀ ਸ਼ਹੀਦ ਕਰ ਦਿੱਤਾ ਗਿਆ। ਇਹ ਸੀ ਪਿਆਰੇ ਅਣਖੀ ਯੋਧੇ, ਜਿਹੜੇ ਧਰਮ ਤੋਂ ਆਪਾ ਕੁਰਬਾਨ ਕਰਕੇ ਵਾਰ ਗਏ। ਦੁਨੀਆ ਦੇ ਉੱਤੇ ਐਸੇ ਯੋਧਿਆਂ ਦੀਆਂ ਲਾਮਿਸਾਲਾਂ ਕੁਰਬਾਨੀਆਂ ਨੂੰ ਸਾਰੀ ਦੁਨੀਆ ਯਾਦ ਕਰਦੀ ਹੈ ਜੀ ਬਾਬਾ ਬੰਦਾ ਸਿੰਘ ਬਹਾਦਰ ਕਿਸ ਤਰੀਕੇ ਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਨੇ ਉਹਦਾ ਮਨ ਇੱਕ ਬੈਰਾਗੀ ਸਾਧੂ ਤੋਂ ਸੰਤ ਸਿਪਾਹੀ ਬਣਾ ਦਿੱਤਾ। ਆਪ ਸੰਤ ਵੀ ਰਹੇ ਤੇ ਸਿਪਾਹੀ ਵੀ ਰਹੇ, ਧਰਮ ਦੀ ਰੱਖਿਆ ਕੀਤੀ, ਲੋਕਾਂ ਦਾ ਬਹੁਤ ਆਦਰ ਸਤਿਕਾਰ ਕੀਤਾ, ਲੋਕਾਂ ਦੇ ਵਿੱਚ ਜ਼ਮੀਨਾਂ ਦੇਣ ਵਾਲਾ ਪਹਿਲਾ ਬਾਦਸ਼ਾਹ ਹੋਇਆ। ਇਹ ਸੀ ਪਿਆਰਿਓ ਮਾਝੇ ਅਤੇ ਮਾਲਵੇ ਦੇ ਸਿੱਖਾਂ ਦਾ ਬਾਬਾ ਬੰਦਾ ਸਿੰਘ ਦੇ ਨਾਲ ਇਕੱਠ, ਜੋ ਕਿ ਪੂਰੇ ਜੋਸ਼ੋ ਖਰੋਸ਼ ਦੇ ਨਾਲ ਵਿਖਾਇਆ ਗਿਆ ਔਰ ਅਖੀਰ ਪ੍ਰਾਣਾਂ ਦੀਆਂ ਆਹੂਤੀਆਂ ਦੇ ਕੇ ਸ਼ਹੀਦੀ ਜਾਮ ਪ੍ਰਾਪਤ ਕਰ ਗਏ। ਆਓ ਗੁਰੂ ਸਵਾਰਿਓ, ਹੋਈਆਂ ਭੁੱਲਾਂ ਨੂੰ ਨਾ ਚਿਤਾਰਨਾ। ਸਾਡੇ YouTube channel ਨੂੰ ਸਬਸਕ੍ਰਾਈਬ ਕਰਕੇ ਸਾਡਾ ਮਾਣ ਵਧਾਉਂਦੇ ਰਿਹਾ ਕਰੋ, ਤਾਂ ਕਿ ਆਪ ਜੀ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਪਾਤਰ ਬਣੋ, ਸਾਡੇ ਸਿਰ ਤੇ ਮਿਹਰ ਭਰਿਆ ਹੱਥ ਹੋਵੇ। ਆਓ ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।